ਮੇਰੇ ਪਿਆਰੇ ਦੋਸਤ ਸਾਥੀਓ, ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਕੋਈ ਭੇਡ ਜਾਂ ਬੱਕਰੀ ਜੇ ਸਮੇਂ ਸਿਰ ਅਡਲਟ ਹੋ ਗਈ, ਉਹ ਨਵੀਂ ਨਹੀਂ ਹੁੰਦੀ। ਇਹ ਸਮੱਸਿਆ ਮੱਝਾਂ, ਗਾਵਾਂ, ਭੇਡਾਂ, ਬੱਕਰੀਆਂ 'ਚ ਅਕਸਰ ਆ ਜਾਂਦੀ ਹੈ, ਜਿਨ੍ਹਾਂ ਨੂੰ ਕਈ ਵਾਰ ਉਹ ਸਮੇਂ ਸਿਰ ਨਵੀਆਂ ਨਹੀਂ ਹੁੰਦੀਆਂ। ਉਹਦਾ ਰੀਜ਼ਨ ਕੀ ਹੈ? ਰੀਜ਼ਨ ਹੁੰਦਾ ਹੈ ਉਹਦੇ ਜਿਹੜੇ ਹਾਰਮੋਨਸ ਨੇ ਉਹ ਸਹੀ ਢੰਗ ਨਾਲ ਕੰਮ ਨਹੀਂ ਕਰਦੇ। ਉਹ ਰੀਜ਼ਨ ਇਹ ਹੈ ਉਹਦਾ ਕਿ ਆਪਾਂ ਉਹਨੂੰ ਮਿਨਰਲ ਮਿਕਸਚਰ ਹੈ ਜਿਹੜਾ, ਮਤਲਬ ਉਹ ਨਹੀਂ ਪਾਉਂਦੇ, ਤਾਂ ਇਹਦੇ ਨਾਲ ਜਿਵੇਂ ਪਸ਼ੂ ਦੇ ਵਿੱਚ ਘਾਟ ਆ ਜਾਂਦੀ ਹੈ, ਜਿਵੇਂ ਇਨਸਾਨਾਂ 'ਚ ਆ ਜਾਂਦੀ ਹੈ, ਤੇ ਮਿਨਰਲ ਮਿਕਸਚਰ ਦੇ ਵਿੱਚ ਆਇਰਨ, ਕੋਬਾਲਟ, ਜ਼ਿੰਕ ਸਾਰੀਆਂ ਮਤਲਬ ਤੱਤ ਹੁੰਦੇ ਆ। ਉਹ ਸਾਨੂੰ ਜਿਹੜਾ ਮਿਨਰਲ ਮਿਕਸਚਰ ਹੈ ਕਿਸੇ ਵੀ ਕੰਪਨੀ ਦਾ ਲੈ ਕੇ ਪਾ ਲਓ ਤੁਸੀਂ, ਆਪਾਂ ਕਿਸੇ ਇੱਕ ਕੰਪਨੀ ਦਾ ਕੋਈ ਵਿਸ਼ੇਸ਼ ਨਾਂ ਨਹੀਂ ਲੈਂਦੇ। ਤੇ ਮਿਲਕ ਫੈਡ ਦਾ ਵੀ ਆਉਂਦਾ, ਹੋਰ ਵੀ ਬਹੁਤ ਸਾਰਿਆਂ ਦਾ ਆਉਂਦਾ ਹੈ। ਤੁਸੀਂ ਜੋ ਵੀ ਤੁਹਾਨੂੰ ਸਸਤਾ ਪੈਂਦਾ ਔਰ ਉਹ ਤੁਸੀਂ ਲੈ ਕੇ ਪਾ ਸਕਦੇ ਹੋ, ਠੀਕ ਹੈ। ਇਹ ਕਾਰਨ ਹੁੰਦਾ ਹੈ ਹਾਰਮੋਨ ਦੀ ਕਮੀ ਕਾਰਨ ਜਿਹੜਾ ਪਸ਼ੂ ਹੀਟ 'ਚ ਨਹੀਂ ਆਉਂਦਾ, ਚਾਹੇ ਉਹ ਗਾਂ ਹੋਵੇ, ਚਾਹੇ ਮੱਝ ਹੈ, ਚਾਹੇ ਭੇਡ ਹੈ, ਚਾਹੇ ਬੱਕਰੀ ਹੈ। ਜੇ ਮਿਨਰਲ ਮਿਕਸਚਰ ਵੀ ਆਪਾਂ ਸਹੀ ਪਾਉਂਦੇ ਆ, ਉਹਨੂੰ ਡਾਇਟ ਵੀ ਸਹੀ ਦਿੰਦੇ ਆ, ਉਹਦੀ ਉਮਰ ਵੀ ਹੋ ਗਈ, ਅਡਲਟ ਆ ਉਹ ਸਹੀ, ਫਿਰ ਵੀ ਉਹ ਹੀਟ 'ਚ ਨਹੀਂ ਆਉਂਦੀ, ਤਾਂ ਉਹਦਾ ਸੋਲਿਊਸ਼ਨ ਕੀ ਹੈ? ਮੈਂ ਅੱਜ ਉਹਦਾ ਸੋਲਿਊਸ਼ਨ ਤੁਹਾਨੂੰ ਦੱਸਦਾ। ਇੱਕ ਬੈਟਮੇਟ ਹੈ ਜਿਹੜਾ ਇੰਜੈਕਸ਼ਨ ਹੈ, ਠੀਕ ਹੈ ਜੀ। ਇਹ ਇੰਜੈਕਸ਼ਨ ਆਉਂਦਾ ਬੈਟ ਕੇਅਰ ਕੰਪਨੀ ਦਾ, ਠੀਕ ਹੈ। 2 ml ਦਾ ਇਹ ਇੰਜੈਕਸ਼ਨ ਹੁੰਦਾ ਹੈ। ਜੇ ਗਾਂ ਜਾਂ ਮੱਝ ਹੀਟ 'ਚ ਨਹੀਂ ਆਉਂਦੀ ਤਾਂ ਇਹ ਪੂਰੇ ਦਾ ਪੂਰਾ ਜਿਹੜਾ ਉਹਦੇ ਸਾਰੇ ਦਾ ਸਾਰਾ ਲੱਗਦਾ ਹੈ ਗਾਂ ਮੱਝ ਦੀ। ਕਿਉਂ? ਜਿਹੜੀ ਭੇਡ ਜਾਂ ਬੱਕਰੀ ਹੁੰਦੀ ਹੈ, ਇਹਨਾਂ ਦਾ weight ਘੱਟ ਹੁੰਦਾ ਹੈ, ਇਹਨਾਂ ਦੇ ਸਾਰਾ ਨਹੀਂ, ਇਹ ਸਿਰਫ ਅੱਧਾ ml ਲੱਗਦਾ ਹੈ। ਲਾਉਣਾ ਅਡਲਟ ਦੇ ਹੈ ਤੇ ਜਿਹੜੀ ਹੀਟ 'ਚ ਨਹੀਂ ਆਉਂਦੀ, ਭੁੱਲ ਕੇ ਵੀ pregnet ਹੈ ਜਿਹੜੀ, ਉਹਦੇ ਨਹੀਂ ਲਾਉਣਾ। ਜਾਂ ਤੁਹਾਨੂੰ ਡਾਊਟ ਹੈ ਕਿ ਇਹ ਹੋਊਗੀ ਜਾਂ ਨਹੀਂ ਹੋਈ, ਅਗਰ pregnet ਦੇ ਲਾਤਾ ਤਾਂ ਇਹਨੇ ਅਬੋਰਸ਼ਨ ਕਰਾ ਦੇਣਾ, ਠੀਕ ਹੈ। ਜਿਹੜੀ ਹੀਟ 'ਚ ਨਹੀਂ ਆਉਂਦੀ, ਅੱਧਾ ml ਭੇਡ ਆ ਬੱਕਰੀ ਆ, ਉਹਦੇ ਇਹ ਇੰਜੈਕਸ਼ਨ ਹੈ ਜਿਹੜਾ ਬੈਟਮੇਟ ਲਾਉਣਾ ਹੈ, ਠੀਕ ਹੈ। ਤੇ ਇਸ ਦੇ ਲਾਉਣ ਤੋਂ ਪਹਿਲਾਂ ਇੱਕ ਹੋਰ ਕੰਮ ਕਰਨਾ ਹੈ ਕਿ ਕਈ ਵਾਰੀ ਕੋਈ ਇੰਜੈਕਸ਼ਨ ਰਿਐਕਸ਼ਨ ਵਗੈਰਾ ਕਰ ਜਾਂਦਾ ਹੈ, ਤਾਂ ਤੁਸੀਂ ਏਵਲ ਲੈ ਸਕਦੇ ਹੋ ਜਾਂ CPM ਕਲੋਰਫੈਨਰਾਮਿਨ, ਕੋਈ ਵੀ ਦੋਨਾਂ ਚੋਂ ਲੈ ਕੇ ਇਹਨੂੰ ਨਾਲ ਰੱਖ ਲਓ। ਇਹ 2 ml ਤੁਸੀਂ ਲੈ ਸਕਦੇ ਹੋ। ਇਹ ਏਵਲ 1 ml ਲੈ ਲਓ, CPM ਹੈ 2 ml, 1.5 ml ਲੈ ਲਓ, ਬਸ 2 ml ਤੋਂ ਜ਼ਿਆਦਾ ਨਹੀਂ ਲੈਣਾ, 1 ml ਤੋਂ ਘੱਟ ਨਹੀਂ ਲੈਣਾ। ਇਹਨੂੰ ਨਾਲ ਲਾਉਣਾ ਨਹੀਂ ਹੈ, ਇਹਨੂੰ ਰੱਖ ਲਓ ਤੁਸੀਂ ਸੇਫਟੀ ਵਾਸਤੇ, ਠੀਕ ਹੈ। ਜਦੋਂ ਇਹ ਬੈਟਮੇਟ ਲਾਉਣਾ, ਅਗਰ ਕੋਈ ਦਿੱਕਤ ਹੋ ਜੇ, ਤੁਹਾਨੂੰ ਲੱਗਦਾ ਕੋਈ ਐਕਸ਼ਨ, ਵੈਸੇ ਤਾਂ ਹੁੰਦਾ ਨਹੀਂ ਇਹਦਾ ਕੋਈ ਐਕਸ਼ਨ, ਫਿਰ ਵੀ ਹੋ ਜੇ ਤਾਂ ਤੁਸੀਂ ਨਾਲ ਦੀ ਨਾਲ ਉਹ ਹੈ ਜਿਹੜਾ ਇੰਜੈਕਸ਼ਨ ਹੈ ਉਹ ਲਾ ਸਕਦੇ। ਇਹਦਾ ਜਿਹੜਾ ਰੂਟ ਹੈ IM route ਹੈ, ਇੱਕ ਹੁੰਦਾ IV, IM ਤੇ ਐਸਸੀ ਸਬ ਕੱਟ। ਇਹਦਾ IM route ਹੈ, ਇਹਦਾ ਵੀ IM route ਹੈ, ਠੀਕ ਹੈ। IM ਦਾ ਮਤਲਬ ਹੁੰਦਾ ਸਿੱਧਾ ਮਾਸਪੇਸ਼ੀਆਂ ਚ ਲਾਉਣਾ, ਸਬ ਕੱਟ ਹੁੰਦਾ ਹੈ ਚਮੜੀ ਖਿੱਚ ਕੇ ਲਾਉਣਾ, IV ਹੈ ਜਿਹੜਾ ਉਹ ਨਾੜ ਚ ਲਾਉਣਾ ਹੁੰਦਾ, ਠੀਕ ਹੈ। ਇਹ ਨਾ ਨਾੜ ਚ ਲੱਗਦਾ, ਨਾ ਸਬ ਕੱਟ ਲੱਗਦਾ, IM ਸਿੱਧਾ ਲੱਗਦਾ। ਮਤਲਬ ਤੁਹਾਨੂੰ ਅਸੀਂ ਲਾ ਕੇ ਦਿਖਾਵਾਂਗੇ। ਤੇ ਉਹ ਸੇਫਟੀ ਵਾਸਤੇ ਨਾਲ ਲੈ ਲੈਣਾ, ਦੋਨੇ ਨਹੀਂ ਲੈਣੇ, ਦੋਨਾਂ ਚੋਂ ਕੋਈ ਵੀ ਇੱਕ ਲੈ ਲੈਣਾ, ਸੇਫਟੀ ਵਾਸਤੇ ਰੱਖਣਾ, ਲਾਉਣਾ ਨਹੀਂ ਹੈ। ਤੋ ਹੁਣ ਤੁਹਾਨੂੰ ਅਸੀਂ ਇਹ ਇੰਜੈਕਸ਼ਨ ਭਰ ਕੇ ਦਿਖਾਉਂਦੇ ਹਾਂ। ਆ ਅੱਧਾ ml, ਇਹ ਬਿਲਕੁਲ ਆ ਦੇਖੋ, ਅੱਧਾ ml ਮੈਂ ਇੱਥੋਂ ਲੈ ਲਿਆ। ਇਹ 2 ml ਦੀ ਹੈ ਜੀ ਸਿਰਿੰਜ ਹੈ, ਇਹ ਚੋਂ ਮੈਂ ਅੱਧਾ ml ਲੈ ਲਿਆ। ਠੀਕ ਆ, ਆਪਣੇ ਕੋਲੇ ਬੈਟਮੇਟ ਹੈ ਅੱਧਾ ml। ਹੁਣ ਆਪਾਂ ਆ ਸਾਡੀ ਭੇਡ ਹੈ, ਇਹ ਅਡਲਟ ਹੋ ਗਈ ਹੈ ਪਰ ਹਜੇ ਨਵੀਂ ਨਹੀਂ ਹੋ ਰਹੀ, ਸੋ ਇਸ ਕਰਕੇ ਅਸੀਂ ਇਹਦੇ ਇੰਜੈਕਸ਼ਨ ਅੱਜ ਤੁਹਾਨੂੰ ਲਾਵਾਂਗੇ। ਤੇ ਇਹ ਲਾਉਣ ਤੋਂ ਬਾਅਦ ਇਹ 24 ਘੰਟੇ 'ਚ ਵੀ ਹੀਟ 'ਚ ਆ ਸਕਦੀ ਹੈ, 72 ਘੰਟੇ 3 ਦਿਨਾਂ 'ਚ ਹੀਟ 'ਚ ਆ ਸਕਦੀ ਹੈ। ਅਗਰ ਫਿਰ ਵੀ ਕਈ ਵਾਰ ਇਹ ਹੀਟ 'ਚ ਨਹੀਂ ਆਉਂਦੀ, ਸਪੋਜ਼, ਵੈਸੇ ਤਾਂ ਆ ਜਾਂਦੇ ਆ 90% ਪਸ਼ੂ, ਤਾਂ 11ਵਾਂ ਦਿਨ ਫਿਰ ਇਹ ਦੁਬਾਰਾ ਇੰਜੈਕਸ਼ਨ ਤੁਸੀਂ ਲਾ ਸਕਦੇ ਹੋ 11 ਦਿਨਾਂ ਬਾਅਦ ਇੰਨਾ ਹੀ, ਠੀਕ ਹੈ। ਫਿਰ 100% ਉਹ ਹੀਟ 'ਚ ਆ ਜਾਏਗੀ। ਇਹ ਇੰਜੈਕਸ਼ਨ ਕੁਛ ਨਹੀਂ ਕਰਦਾ, ਇਹ ਜਿਹੜੇ ਹਾਰਮੋਨ ਦੀ ਕਮੀ ਹੈ ਉਹਦੇ ਹਾਰਮੋਨ ਨੇ ਉਹਨੂੰ ਡਿਵੈਲਪ ਕਰਕੇ ਹੀਟ 'ਚ ਲਿਆਉਂਦਾ, ਹੋਰ ਇਹਦਾ ਕੋਈ ਕਾਰਨ ਨਹੀਂ। ਇਹੀ ਕਾਰਨ ਹੁੰਦਾ, ਹਾਰਮੋਨ ਦੀ ਕਮੀ ਹੋਣ ਕਾਰਨ ਪਸ਼ੂ ਹੀਟ 'ਚ ਨਹੀਂ ਆਉਂਦਾ। ਸੋ ਇਹ ਤੁਹਾਨੂੰ ਆਪਾਂ ਲਾ ਕੇ ਦਿਖਾਉਂਦੇ ਹਾਂ। ਜਦੋਂ ਵੀ ਇੰਜੈਕਸ਼ਨ ਲਾਉਣਾ ਹੈ, ਕੋਈ ਵੀ ਇੰਜੈਕਸ਼ਨ ਲਾਉਣਾ ਹੈ, ਤਾਂ ਇਸ ਤਰ੍ਹਾਂ ਟੋਹ ਕੇ ਦੇਖਣਾ ਹੈ, ਇਹ ਇਸ ਤਰ੍ਹਾਂ, ਕਿਉਂਕਿ ਅੱਗੇ ਕਿਸੇ ਨਾੜ 'ਚ ਜਾਂ ਹੱਡੀ ਦੇ ਵਿੱਚ ਨਾ ਲੱਗ ਜਾਏ, ਜਿੱਥੇ ਪੋਲੀ ਜਗ੍ਹਾ ਹੋਵੇ। ਇਹ ਧੌਣ ਦੇ ਜਿਹੜਾ ਹੈਗਾ ਨੈਕ ਦੇ ਵਿਚਾਲੇ, ਨੈਕ ਮਤਲਬ ਧੌਣ, ਇਹਦੇ ਗਰਦਨ ਦੇ ਵਿਚਾਲੇ ਲਾਉਣਾ, ਬਿਲਕੁਲ ਸੈਂਟਰ 'ਚ। ਇਹ ਇੱਥੇ ਜਿੱਥੇ ਕੋਣ ਬਣਦੀ ਹੋਵੇ, ਇਹ ਜਿਵੇਂ ਆ ਸਾਰੇ ਦਾ ਸਾਰਾ ਇਹ IM ਹੈ। ਫਿਰ ਪਿੱਛੇ ਖਿੱਚ ਕੇ ਦੇਖੋ ਕਿ ਖੂਨ 'ਚ ਤਾਂ ਨਹੀਂ ਲੱਗ ਗਿਆ ਕਿਸੇ ਨਾੜ 'ਚ। ਇਹ ਇਸ ਤਰ੍ਹਾਂ, ਇਹ ਤਾਂ ਮਤਲਬ ਨਹੀਂ ਲੱਗਿਆ, ਬਲੱਡ ਨਹੀਂ ਆਇਆ, ਤਾਂ ਹੌਲੀ ਹੌਲੀ ਇਹਨੂੰ ਪੁਸ਼ ਕਰ ਦਿਓ ਬਸ। ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਥੋੜਾ ਮਲ ਦਿਓ, ਠੀਕ। ਉਹ ਦੂਸਰਾ ਇੰਜੈਕਸ਼ਨ ਆਪਾਂ ਨੂੰ ਜਿਹੜੀ ਲਾਉਣ ਦੀ ਛੱਡ ਦਿਓ, ਕੋਈ ਲੋੜ ਨਹੀਂ ਪਈ, ਨਾ ਹੀ ਲਾਉਣਾ। ਉਹ ਐਮਰਜੈਂਸੀ ਅਗਰ ਕੁਛ ਹੋ ਜਾਏ ਪਸ਼ੂ ਨੂੰ ਫਿਰ ਲਾਉਣਾ, ਨਹੀਂ ਇਹਨੂੰ ਲਾਉਣ ਦੀ ਲੋੜ ਨਹੀਂ, ਸੇਫਟੀ ਵਾਸਤੇ ਪਰ ਰੱਖ ਲਓ, ਕਿਉਂ ਫਿਰ ਇੱਕ ਲੱਖ ਜਲਦੀ ਸਮਾਂ ਨਹੀਂ ਹੁੰਦਾ, ਭਰਿਆ ਨਹੀਂ ਜਾਂਦਾ, ਕੋਈ ਐਕਸ਼ਨ ਕਰ ਜੇ। ਸੇਫਟੀ ਵਾਸਤੇ ਆਪਾਂ ਰੱਖਿਆ ਸੀ, ਉਹ ਨਹੀਂ ਲਾਇਆ, ਇਹ ਆਪਾਂ ਲਾਤਾ। ਹੁਣ ਇਹਨੂੰ 24 ਤੋਂ 48 ਘੰਟੇ, 72 ਘੰਟੇ, ਕਿਸੇ ਵੇਲੇ ਵੀ ਉਹ ਹੀਟ 'ਚ ਆ ਜਾਣੀ ਆਪਣੇ ਆਪ ਤੇ ਉਹ pregnet ਹੋ ਜਾਣੀ। ਇਹਦਾ ਕੋਈ ਹੋਰ ਸਾਈਡ ਇਫੈਕਟ ਨਹੀਂ ਹੈ।
ਤੇ ਅਗਰ ਨਾ ਹੋਵੇ, ਨਵੀਂ ਨਾ ਹੋਵੇ, ਤਾਂ ਤੁਸੀਂ 11ਵਾਂ ਦਿਨਾਂ ਬਾਅਦ, 11ਵੇਂ ਦਿਨ ਜਾਂ 11 ਦਿਨਾਂ ਤੋਂ ਬਾਅਦ 12ਵੇਂ ਦਿਨ ਇਹਨੂੰ ਤੁਸੀਂ ਦੁਬਾਰਾ ਰਿਪੀਟ ਕਰ ਸਕਦੇ ਹੋ, ਫਿਰ 100% ਇਹ ਨਵੀਂ ਹੋ ਜਾਏਗੀ। ਸੋ ਇਹ ਜਾਣਕਾਰੀ ਸੀ, thanks. ਹੋਰ ਜਾਣਕਾਰੀ ਲਈ ਹੋਰ ਬਿਮਾਰੀਆਂ ਸੰਬੰਧੀ ਸਾਡਾ ਚੈਨਲ ਹੈ Punjab Sheep Farm ਦੇ ਨਾਂ ਤੇ, ਉਸ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਹੋਰ ਜਾਣਕਾਰੀ ਹੈ ਜਿਹੜੀ ਤੁਸੀਂ ਉੱਥੋਂ ਲੈ ਸਕਦੇ ਹੋ।